ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਆ, ਉਹਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਜੀ। ਸਾਰੇ ਸੂਟ ਕਾਟਨ ਦੇ ਵਿੱਚ ਆਉਣਗੇ। ਸਾਰੇ ਸੂਟ ਨੇ ਜਿਹੜੇ ਇਹ ਸੇਲ ਦੇ ਉੱਪਰ ਆਇਆ। ਫਲੈਟ ਰੇਟ ਇਹਨਾਂ ਦਾ ਬਾਰਾਂ ਸੌ ਰੁਪਏ ਹੋਊਗਾ, ਸ਼ਿਪਿੰਗ ਆ ਐਕਸਟਰਾ ਰਹੂਗੀ। ਸੇਲ ਪ੍ਰਾਈਸ ਦੇ ਵਿੱਚ ਬਾਰਾਂ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ ਤੇ ਸ਼ਿਪਿੰਗ ਚਾਰਜੇਸ ਐਕਸਟਰਾ ਹੋਣਗੇ। ਜੋ ਵੀ ਹੋਣਗੇ ਉਹ ਤੁਸੀਂ WhatsApp ਤੇ ਮੈਸੇਜ ਕਰਕੇ ਕਨਫਰਮ ਕਰ ਲਿਓ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਚੱਲ ਰਿਹਾ ਸਕਰੀਨ ਦੇ ਉੱਪਰ, ਇਸ ਨੰਬਰ ਤੇ ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਰੇਟ ਆਪਾਂ ਨਾਲ ਦੀ ਨਾਲ ਮੈਂਸ਼ਨ ਕਰਤੇ। ਪੇਮੈਂਟ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ, ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸਾਰੇ ਸੂਟ ਇਹ ਕਾਟਨ ਦੇ ਵਿੱਚ ਰਹਿਣਗੇ, ਪਿਓਰ ਕਾਟਨ ਦੇ ਸੂਟ ਆਣਗੇ, ਲੀਲਨ ਕਾਟਨ ਦੇ ਵਿੱਚ ਸੂਟ ਰਹਿਣਗੇ। ਬਾਕੀ ਜ਼ਿਆਦਾ ਜਾਣਕਾਰੀ ਤੁਸੀਂ WhatsApp ਤੇ ਜਦੋਂ ਮੈਸੇਜ ਕਰੋਗੇ ਤਾਂ ਤੁਸੀਂ ਉੱਥੇ ਲੈ ਸਕਦੇ ਹੋ। ਬਹੁਤ ਹੀ ਪਿਆਰੀ ਕਲੈਕਸ਼ਨ ਹੈ, ਡਿਜ਼ਾਈਨਰ ਦੁਪੱਟੇ, ਡਿਜ਼ਾਈਨਰ ਸ਼ਰਟਾਂ, ਬਾਟਮ ਇਹਨਾਂ ਦੇ ਨਾਲ ਪਲੇਨ ਦੀ ਪਲੇਨ ਰਹੂਗੀ। ਬਾਰਾਂ ਸੌ ਰੁਪਏ ਦੇ ਵਿੱਚ ਬਹੁਤ ਹੀ ਪਿਆਰੀ ਡਿਜ਼ਾਈਨਰ ਜਿਹੜੀ ਹੈਗੀ ਆ ਇੱਕ ਪੀਸ ਤੁਹਾਨੂੰ ਮਿਲ ਰਿਹਾ, ਇੱਕ ਸੂਟ ਮਿਲ ਰਿਹਾ। ਬਹੁਤ ਹੀ ਸੋਹਣੇ ਡਿਜ਼ਾਈਨ ਤੇ ਪ੍ਰਿੰਟ ਹੈਗਾ। ਇਹ ਲੀਲਨ ਦੇ ਵਿੱਚ ਸੂਟ ਰਹਿਣਗੇ, ਪਿਓਰ ਕਾਟਨ ਦੇ ਵਿੱਚ ਸੂਟ ਆਣਗੇ। ਨੈਕ ਦੇ ਉੱਪਰ ਐਮਬ੍ਰਾਇਡਰੀ ਮਿਲੇਗੀ, ਪ੍ਰਿੰਟ ਵਿਦ ਐਮਬ੍ਰਾਇਡਰੀ। ਇਹ ਕਾਟਨ ਦੇ ਵਿੱਚ ਸੂਟ ਰਹਿਣਗੇ। ਦੇਖੋ, ਡਿਜ਼ਾਈਨਰ ਗਲੇ ਬਣੇ ਹੋਏ ਆ। ਗਲੇ ਦੇ ਉੱਪਰ ਤੁਹਾਨੂੰ ਕੁਝ ਵੀ ਕਰਵਾਉਣ ਦੀ ਲੋੜ ਨਹੀਂ, ਇਹ ਵੀ ਡਿਜ਼ਾਈਨਰ ਪੀਸ ਰਹੇਗਾ। ਸਾਰੇ ਜਿਹੜੇ ਹੈਗੇ ਆ ਸੂਟ, ਇਹਨਾਂ ਦੇ ਸ਼ਰਟਾਂ ਦੇ ਨੈਕ ਰੈਡੀ ਹੈ। ਤੁਸੀਂ ਸਿਰਫ ਆਪਣਾ ਜਿਹੜਾ ਹੈਗਾ ਸੂਟ ਸਿਲਾਈ ਕਰਨਾ, ਕੋਈ ਤੁਹਾਨੂੰ ਐਮਬ੍ਰਾਇਡਰੀ ਕਰਾਉਣ ਦੀ ਲੋੜ ਨਹੀਂ। ਡਿਜ਼ਾਈਨਰ ਪੀਸ ਨੇ ਸਾਰੇ, ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਸੇਲ ਦੇ ਵਿੱਚ ਆਇਆ ਬਾਰਾਂ ਸੌ ਰੁਪਏ ਦੇ ਵਿੱਚ, ਫਲੈਟ ਰੇਟ ਇਹਦਾ ਬਾਰਾਂ ਸੌ ਰੁਪਏ ਹੋਊਗਾ। ਕੋਈ ਵੀ ਸੂਟ ਤੁਸੀਂ ਇਹਦੇ ਵਿੱਚੋਂ ਲੈ ਲਓ, ਸਿਰਫ ਤੇ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਲੈ ਸਕਦੇ ਹੋ। ਸ਼ਿਪਿੰਗ ਚਾਰਜੇਸ ਐਕਸਟਰਾ ਰਹਿਣਗੇ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਬਹੁਤ ਸਾਰੀਆਂ ਭੈਣਾਂ ਹਰ ਰੋਜ਼ ਆਪਣੇ ਕੋਲੋਂ ਸੂਟਾਂ ਦੇ ਆਰਡਰ ਕਰਦੀਆਂ ਨੇ। ਜੇ ਤੁਹਾਨੂੰ ਵੀ ਕੋਈ ਸੂਟ ਪਸੰਦ ਆਉਂਦਾ ਹੁੰਦਾ ਤਾਂ ਤੁਸੀਂ ਵੀ ਪਲੀਜ਼ ਆਪਣਾ ਜਿਹੜਾ ਸੂਟ ਬੁੱਕ ਕਰ ਸਕਦੇ ਹੋ, ਸੂਟ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ। ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਸਾਰੀਆਂ ਭੈਣਾਂ ਇਸ ਸੇਲ ਦਾ ਫਾਇਦਾ ਲੈ ਸਕਣ। ਬਹੁਤ ਹੀ ਸੋਹਣੇ ਡਿਜ਼ਾਈਨਰ ਪੀਸ ਨੇ। ਦੇਖੋ ਜੀ, ਨੈਕ ਸਭ ਦੇ ਬਣੇ ਹੋਏ ਆ, ਰੈਡੀ ਨੈਕ ਮਿਲਣਗੇ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਪਿਓਰ ਕਾਟਨ ਦੇ ਸੂਟ ਰਹਿਣਗੇ, ਲੀਲਨ ਦੇ ਸੂਟ ਆਣਗੇ। Thank you ਜੀ, ਧੰਨਵਾਦ।